ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਲੋਰੀਡਾ ਜਿਹੜਾ ਸ਼ਹਿਰ ਹੈ ਅਮਰੀਕਾ ਦਾ, ਉੱਥੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ ਸਾਡੇ ਪੰਜਾਬ ਦਾ ਇੱਕ ਸਿੱਖ ਗੱਭਰੂ ਜਿਹੜਾ ਕਿ ਟਰੱਕ ਚਲਾ ਰਿਹਾ ਸੀਗਾ, ਉਹ ਥੋੜ੍ਹਾ ਜਿਹਾ ਅਣਜਾਣਪਣਾ ਕਰਕੇ ਤੇ ਉਹ ਮੋੜ ਲਿਆ ਉਸਨੇ, ਤੇ ਜਿਸ ਕਰਕੇ ਤਿੰਨ ਗੋ ਗੋਰਿਆਂ ਦੀ ਮੌਤ ਹੋ ਗਈ। ਜੋ ਉਹ ਬਦਕਿਸਮਤ ਨੌਜਵਾਨ ਜਿਹੜਾ ਕਿ ਇੰਗਲਿਸ਼ ਵੀ ਪੂਰੀ ਨਹੀਂ ਜਾਣਦਾ ਸੀਗਾ, ਕਿਉਂਕਿ ਉੱਥੇ ਲਿਖਿਆ ਹੋਇਆ ਸੀਗਾ ਨੋ U-Turn, ਉਸਨੇ ਉਹ ਵੀ ਨਹੀਂ ਪੜ੍ਹਿਆ ਗਾ। ਉਹਨੇ ਆਖਿਆ ਸੜਕ ਵਿਹਲੀ ਪਈ ਹੈ, ਚਲ ਇਸ ਪਾਸੇ ਮੋੜਾਂ। ਇੱਕੋ ਗਲਤੀ ਨਾਲ ਜਿਹੜਾ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਹੁਣ ਉਹਦੇ 'ਤੇ ਕੀ ਕੀਤਾ ਉੱਥੋਂ ਦੀ ਸਰਕਾਰ ਨੇ, ਤਿੰਨ ਗੋਰਿਆਂ ਦੇ ਜਿਹੜੀ ਮੌਤ ਹੈ ਉਹਦੀ ਸਜ਼ਾ ਉਹਨਾਂ ਨੂੰ ਸੁਣਾ ਦਿੱਤੀ ਹੈ, ਪੰਤਾਲੀ ਸਾਲ ਦੀ ਸਜ਼ਾ ਦਿੱਤੀ ਹੈ। ਪੰਤਾਲੀ ਸਾਲ ਦੇ ਵਿੱਚੋਂ ਮੰਨ ਲਓ ਵੀ ਅੱਜ ਤੀਹ ਬੱਤੀ ਸਾਲ ਦਾ ਉਮਰ ਦਾ ਹੋ ਹੋਣਾ ਉਹ, ਉਹਦੀ ਉਮਰ ਉੱਥੇ ਲੰਘ ਜਾਣੀ ਹੈ। ਮਾਪੇ ਉਹਦੇ ਉਡੀਕਦੇ ਰਹਿਣਗੇ, ਅੱਖਾਂ ਤਰਸਦੀਆਂ ਰਹਿਣਗੀਆਂ, ਜਦੋਂ ਉਹਨੂੰ ਬਾਹਰ ਆਉਣਾ ਉਦੋਂ ਉਹਦੀ ਉਮਰ ਬੀਤ ਚੁੱਕੂਗੀ। ਇਹ ਸਭ ਤੋਂ ਵੱਡੀਆਂ ਜਿਹੜੀਆਂ ਗਲਤੀਆਂ ਜਾਂ ਜਿਹੜੀਆਂ ਹਣਗੀਆਂ, ਇਹ ਸਾਡੀ ਮੌਜੂਦਾ ਪੰਜਾਬ ਸਰਕਾਰ ਦੀਆਂ ਨੇ। ਪੰਜਾਬ ਸਰਕਾਰ ਨੇ ਪਹਿਲਾਂ ਬੜਾ ਬਕਵਾਸ ਕੀਤਾ ਜਦੋਂ ਵੋਟਾਂ ਲੈਣੀਆਂ ਸੀ, ਜਦੋਂ ਮੁੱਖ ਮੰਤਰੀ ਬਣਨਾ ਸੀ, ਦੇਖੋ ਜੀ ਗੋਰੇ ਇੱਥੇ ਨੌਕਰੀ ਕਰਨ ਆਉਣਗੇ, ਇੱਥੇ ਅੰਗਰੇਜ਼ ਨੌਕਰੀ ਕਰਨ ਆਉਣਗੇ। ਅਤੇ ਸਾਡੀ ਬਦਕਿਸਮਤੀ, ਸਾਡੇ ਬੁਰੇ ਕਰਮ, ਮਾੜੇ ਕਰਮ, ਜਿਹੜਾ ਕਿ ਉਹਨਾਂ ਨੇ ਤਾਂ ਕੀ ਆਉਣਾ ਸੀ, ਅਸੀਂ ਜਿਹੜਾ ਢਿੱਡ ਦੇ ਖਾਤਰ ਹੁਣ ਬਾਹਰ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਹਾਂ। ਅਤੇ ਜਾਂਦੇ ਵੀ ਚਲੋ ਜਿਨ੍ਹਾਂ ਕੋਲੇ ਕੋਈ ਚਾਰ ਪੈਸੇ ਹਨ ਗੁਜ਼ਾਰੇ ਜੋਗੇ, ਉਹ ਤਾਂ ਸਹੀ ਤਰੀਕੇ ਨਾਲ ਜਾਂਦੇ ਨੇ, ਪਰ ਦੂਜੇ ਜਿਹੜੇ ਕੋਈ ਮੇਰੇ ਵਰਗੇ ਨੇ ਜਿਨ੍ਹਾਂ ਕੋਲੇ ਉਨੀ ਪੂੰਜੀ ਨਹੀਂ ਅਤੇ ਚਾਰ ਪੈਸੇ ਵੱਧ ਕਮਾਉਣ ਦੇ ਵਾਸਤੇ ਜਾਂਦੇ ਨੇ ਉਹ ਡੌਂਕੀ ਲਾ ਕੇ, ਅਤੇ ਉਹ ਬੱਚੇ ਉੱਥੇ ਰੁਲਦੇ ਨੇ, ਕਈਆਂ ਦੀਆਂ ਮੌਤਾਂ ਵੀ ਹੋ ਗਈਆਂ ਨੇ, ਮਾਂ ਬਾਪ ਜਾਂ ਬੱਚੇ ਭੈਣ ਭਰਾ ਉਹਨਾਂ ਨੂੰ ਉਡੀਕ ਰਹੇ ਨੇ। ਇਹਦੇ ਪਿੱਛੇ ਦੋਸ਼ੀ ਜਿਹੜੀ ਆ ਇਹ ਸਾਡੀ ਪੰਜਾਬ ਸਰਕਾਰ ਹੈ, ਮੈਂ ਇਕੱਲੀ ਭਾਰਤ ਸਰਕਾਰ ਨੂੰ ਨਹੀਂ ਕਹਿੰਦਾ ਗਾ, ਕਿਉਂਕਿ ਪੰਜਾਬ ਸਰਕਾਰ ਨੇ ਇੱਥੇ ਪਿੰਡਾਂ ਦੀਆਂ ਸਟੇਜਾਂ 'ਤੇ ਬੋਲਿਆ ਸੀ ਕਿ ਗੋਰੇ ਨੌਕਰੀ ਕਰਨ ਆਉਣਗੇ। ਅੱਜ ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਵਿਦਿਆਰਥੀ, ਸਟੂਡੈਂਟਸ ਜਿੰਨੇ ਵੀ ਨੇ, ਉਹ ਅੱਜ ਨੌਕਰੀਆਂ ਨੂੰ ਰੁਲਦੇ ਫਿਰਦੇ ਨੇ। ਬਾਹਰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਯੂਪੀ ਲਿਆ ਕੇ ਵਾੜਤੀ ਇੱਥੇ, ਰਾਜਸਥਾਨ ਦੇ ਲਿਆ ਕੇ ਵਾੜਤੇ, ਹਰਿਆਣੇ ਦੇ ਲਿਆ ਕੇ ਵਾੜਤੇ, ਅਤੇ ਪੰਜਾਬ ਦਾ ਅੱਜ ਜਿਹੜਾ ਨੌਜਵਾਨ ਬੱਚਾ ਉਹ ਰੁਲ ਰਿਹਾ ਹੈ। ਅਗਲੀ ਬੇਨਤੀ ਮੇਰੀ ਇਹ ਹੈ ਕਿ ਉਸ ਨੂੰ ਹੁਣ ਤੁਸੀਂ ਮੁੱਦਾ ਨਾ ਬਣਾ ਲਓ, ਲਾਲਾ ਲਾਲਾ ਕਰਕੇ ਉਹ ਜੀ ਐਂ ਹੋ ਗਿਆ, ਉਹ ਠੀਕ ਆ, ਉਹ ਤੋਂ ਗਲਤੀ ਹੋ ਗਈ, ਉਹ ਗੁਰਮੁਖੋ ਸਾਡਾ ਹੈ, ਸਾਡੇ ਪੰਜਾਬ ਦਾ, ਪਤਾ ਨਹੀਂ ਕਿਸ ਵਕਤ ਦਾ ਮਾਰਿਆ ਉਹ ਗਿਆ ਸੀਗਾ ਅਤੇ ਗਲਤੀ ਉਹ ਤੋਂ ਹੋ ਗਈ।
ਅਤੇ ਇਸ ਕਰਕੇ ਆਪਣਾ ਫਰਜ਼ ਹੈ ਆਪਾਂ ਉਹਦੇ ਪਿੱਛੇ ਖੜ੍ਹੀਏ, ਉਹਦੀ ਮਦਦ ਕਰੀਏ ਕਿ ਉਹਦੀ ਜ਼ਿੰਦਗੀ ਬਚੇ ਅਤੇ ਉਹਦੀ ਜਿਹੜੀ ਸਜ਼ਾ ਘੱਟ ਹੋਵੇ। ਕੋਈ ਵਕੀਲ ਇਸ ਕਿਸਮ ਦਾ ਖੜ੍ਹਾ ਕੀਤਾ ਜਾਵੇ ਪੰਜਾਬ ਵੱਲੋਂ, ਸਰਦੇ ਪੁੱਜਦੇ ਲੋਕਾਂ ਵੱਲੋਂ, ਬੁੱਧੀਜੀਵੀਆਂ ਵੱਲੋਂ, ਕਿ ਉਸ ਬੱਚੇ ਦੀ ਜਿਹੜੀ ਹੈ ਜ਼ਿੰਦਗੀ ਬਚ ਰਹੇ, ਅਤੇ ਨਹੀਂ ਜ਼ਿੰਦਗੀ ਉਹਦੀ ਬਰਬਾਦ ਹੋ ਜੂਗੀ, ਕਿਉਂਕਿ ਕੀ ਪਤਾ ਕਿੰਨਾ ਕੁ ਚਿਰ ਉਹ ਅੰਦਰ ਉਸਨੇ ਰਹਿਣਾ। ਪੰ ਪੰਤਾਲੀ ਸਾਲ ਸਜ਼ਾ ਤਾਂ ਉਹਨੂੰ ਸੁਣਾਈ ਦਿੱਤੀ ਹੈ। ਅਤੇ ਇਸ ਕਰਕੇ ਇਹ ਬੇਨਤੀ ਜਿਹੜੀ ਹੈ, ਇਹ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸਭ ਨੂੰ ਬੇਨਤੀ ਹੈ ਕਿ ਬੜਾ ਦੁੱਖ ਆਉਂਦਾ ਕਿ ਸਾਡੀ ਨੌਜਵਾਨੀ ਜਿਹੜੀ ਹੈ ਅੱਜ ਵਿਦੇਸ਼ਾਂ 'ਚ ਰੁਲ ਰਹੀ ਹੈ, ਜਿੱਥੇ ਕੋਈ ਵੀ ਸਾਡੀ ਆਵਾਜ਼ ਵੀ ਨਹੀਂ ਸੁਣੀ ਜਾਂਦੀ ਗੀ, ਨਾ ਅਸੀਂ ਉੱਥੋਂ ਤੱਕ ਪਹੁੰਚ ਸਕਦੇ ਹਾਂ, ਜਿਹੜੇ ਕਰਕੇ ਕਿ ਅਸੀਂ ਅੱਜ ਰੁਲ ਰਹੇ ਹਾਂ, ਕਿਉਂਕਿ ਸਾਡਾ ਕੋਈ ਦੇਸ਼ ਨਹੀਂ, ਅਸੀਂ ਬੇਗਾਨੇ ਹਾਂ। ਅਤੇ ਸਾਡਾ ਉਦੋਂ ਹੀ ਵਸੇਬਾ ਹੋਊਗਾ ਜਿੱਦੇ ਸਾਡਾ ਆਪਣਾ ਖੁਦ ਦਾ ਰਾਜ ਹੋਊਗਾ। ਇਲਾਹੀ ਉਹ ਵੀ ਦਿਨ ਹੋਗਾ ਜਬ ਆਪਣਾ ਰਾਜ ਦੇਖेंगे, ਆਪਣੀ ਜ਼ਮੀਂ ਹੋਗੀ ਔਰ ਆਪਣਾ ਆਸਮਾਨ ਹੋਗਾ। ਉਸ ਦਿਨ ਜਿਹੜਾ ਇਲਾਹੀ ਨੂੰ ਅਸੀਂ ਉਡੀਕ ਰਹੇ ਹਾਂ ਕਿ ਅਸੀਂ ਆਪਦੇ ਰਾਜ ਦੀ ਮੰਗ ਕਰੀਏ, ਅਸੀਂ ਆਪਣਾ ਰਾਜ ਮੰਗੀਏ, ਕਿਉਂਕਿ ਇਹ ਜਿਹੜੇ ਇਲੈਕਸ਼ਨ ਵਾਲੇ ਨੇ, ਵੋਟਾਂ ਵਾਲੇ ਨੇ, ਪੰਜ ਸਾਲ ਤੋਂ ਬਾਅਦ ਜਿਵੇਂ ਅਮਰੀਕਨ ਗਊ ਦੇ ਜਿਹੜਾ ਹੈ ਡਾਕਟਰ ਤੋਂ ਟੀਕਾ ਭਰਾ ਲੈਂਦੇ ਹਾਂ, ਚਲੋ ਜੀ ਇਹ ਵੱਛੀ ਦੇਊਗੀ, ਉਹ ਵੱਛੀ ਅਗਲੇ ਸਾਲ ਜਦੋਂ ਉਹਨੇ ਬੱਚੇ ਨੂੰ ਜਨਮ ਦੇਣਾ, ਉਹ ਫਿਰ ਵੱਛਾ ਹੋ ਜਾਂਦਾ, ਫਿਰ ਅਗਲੇ ਸਾਲ ਫਿਰ ਟੀਕਾ। ਉਹ ਹਾਲਤ ਸਾਡੀ ਹੋਈ ਵੀ ਹੈ। ਇਹਨਾਂ ਹਾਲਤਾਂ ਤੋਂ ਬਚਣ ਵਾਸਤੇ ਅਸੀਂ ਆਪਦੇ ਰਾਜ ਦੀ ਮੰਗ ਕਰੀਏ। ਸਾਨੂੰ ਨਹੀਂ ਲੋੜ ਇਹੋ ਜਿਹੀਆਂ ਵੋਟਾਂ ਦੀ ਜਿੱਥੇ ਇਨਸਾਫ ਨਹੀਂ ਮਿਲਦਾ, ਜਿੱਥੇ ਕਿਰਤੀ ਲੋਕ, ਜਨਤਾ ਜਿਹੜੀ ਹੈ ਰੁਲ ਰਹੀ ਹੈ, ਅਤੇ ਜਿਹੜੇ ਵੋਟਾਂ ਲੈਣ ਵਾਲੇ ਮੰਗਤੇ ਨੇ, ਇਹ ਸ਼ਾਹ ਬਣ ਕੇ ਅਤੇ ਮੁੜ ਕੇ ਸਾਨੂੰ ਮਾਰਦੇ, ਕੁੱਟਦੇ ਅਤੇ ਲਤਾੜਦੇ ਨੇ ਅਤੇ ਰੋਲਦੇ ਨੇ। ਅਸੀਂ ਰੁਲ ਰੁਲ ਕੇ ਮਰ ਰਹੇ ਹਾਂ ਜਿੰਨੇ ਵੀ ਵੋਟਰ ਹਾਂ। ਇਹ ਬੇਨਤੀ ਨੂੰ ਪ੍ਰਵਾਨ ਕਰਨਾ ਕਿ ਆਪਾਂ ਉਸ ਨੌਜਵਾਨ ਦੇ ਪਿੱਛੇ ਖੜ੍ਹੀਏ, ਵੱਧ ਤੋਂ ਵੱਧ ਜਿਹੜਾ ਕਮੈਂਟ ਉਹਨਾਂ ਨੂੰ ਭੇਜਣ ਦੀ ਖੇਚਲ ਕਰੋ। ਇਹ ਬੇਨਤੀ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।